ਗੁਰੂ ਨਾਨਕ ਪਦ ਪੰਕਜ ਬੰਦਨ, ਪੰਕਜ ਬੰਦਨ। ਸਿਮਰੋ ਅੰਗਦ ਦੂਖ ਨਿਕੰਦਨ, ਦੂਖ ਨਿਕੰਦਨ। ਅਮਰਦਾਸ ਹਿਰਦੈ ਨਿਤ ਧਿਆਉ, ਹਿਰਦੈ ਨਿਤ ਧਿਆਉ। ਸ੍ਰੀ ਗੁਰੂ ਰਾਮਦਾਸ ਗੁਣ ਗਾਉ। ਗੁਰੂ ਅਰਜਨ ਬਿਗਨਨ ਕੇ ਨਾਸ਼ਕ, ਬਿਗਨਨ ਕੇ ਨਾਸ਼ਕ। ਹਰ ਗੋਬਿੰਦ ਸ਼ੁਭ ਮਤ ਪ੍ਰਕਾਸ਼ਕ, ਸ਼ੁਭ ਮਤ ਪ੍ਰਕਾਸ਼ਕ। ਸ੍ਰੀ ਹਰਿ ਰਾਇ ਨਮੋ ਕਰ ਜੋਰੀ, ਨਮੋ ਕਰ ਜੋਰੀ। ਸ੍ਰੀ ਹਰਿ ਕ੍ਰਿਸ਼ਨ ਮਨਾਉ ਬਹੋਰੀ, ਮਨਾਉ ਬਹੋਰੀ। ਤੇਗ ਬਹਾਦਰ ਪਰਮ ਕਿਰਪਾਲ, ਪਰਮ ਕਿਰਪਾਲ। ਸ੍ਰੀ ਗੁਰੂ ਗੋਬਿੰਦ ਸਿੰਘ ਬਿਸਾਲਾ, ਸਿੰਘ ਬਿਸਾਲਾ।
ਤਰੁ ਤਰਾ ਪਰ ਪੁੰਨ ਪੁੰਨ ਸੀਸਾ, ਪੁੰਨ ਪੁੰਨ ਸੀਸਾ। ਬੰਦੋਂ ਬਾਰ ਬਾਰ ਜਗਦੀਸ਼ਾ, ਮਹਿ ਅੰਮ੍ਰਿਤ ਗਿਆਨ ਹੈ। ਮਾਣਕ ਭਗਤ ਵੈਰਾਗ। ਸ੍ਰੀ ਗੁਰੂ ਗ੍ਰੰਥ ਸਾਹਿਬ ਊਦਦ। ਬੰਦੋਂ ਕਰ ਅਨੁਰਾਗ, ਏਕੰਕਾਰ ਸਤਿਗੁਰੂ। ਤਿਹ ਪ੍ਰਸਾਦ ਸਚ ਹੋਏ, ਵਾਹਿਗੁਰੂ ਜੀ ਕੀ ਫਤਿਹ ਹੈ। ਬਿਗਨ ਬਿਨਾਸ਼ਨ ਸੋਏ, ਵਾਹਿਗੁਰੂ ਜੀ ਕੀ ਫਤਿਹ ਹੈ। ਬਿਗਨ ਬਿਨਾਸ਼ਨ ਸੋਏ। ਦੋਹਰਾ। ਭਇਓ ਜੁਧ ਅਤਿਸ਼ੈ ਪ੍ਰਬਲ, ਨਾਦਤ ਤੁਪਕ ਕਮਾਨ। ਸ਼ੂਕਤ ਸਰਪ ਸਮਾਨ ਸਰ, ਗੁਲਕਾਂ ਲਗ ਭਟ ਹਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਸੁਭਾਇਮਾਨ ਹੋ ਕੇ ਅੰਮ੍ਰਿਤ ਵੇਲੇ ਤੋਂ ਸਜੇ ਦੀਵਾਨਾਂ ਵਿੱਚ ਹਾਜ਼ਰੀਆਂ ਭਰ ਕੇ ਅੰਮ੍ਰਿਤਮਈ ਬਾਣੀ ਪੜ੍ਹ ਕੇ, ਗਾ ਕੇ, ਸਰਵਣ ਕਰਕੇ ਰੱਬੀ ਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਆਓ ਗੁਰ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੜੀਵਾਰ ਕਥਾ ਦੇ ਵਿੱਚ ਚਮਕੌਰ ਸਾਹਿਬ ਦੀ ਪਾਵਨ ਜੰਗ ਜੋ ਹੈ, ਇਹ ਆਪਾਂ ਸਰਵਣ ਕਰ ਰਹੇ ਹਾਂ। ਇਸ ਤੋਂ ਪਹਿਲੋਂ ਆਪ ਜੀ ਨੇ ਸਰਵਣ ਕੀਤਾ ਹੈ ਸਤਿਗੁਰਾਂ ਦੇ ਪੰਜ ਪਿਆਰਿਆਂ ਵਿੱਚੋਂ ਹਿੰਮਤ ਸਿੰਘ, ਸਾਹਿਬ ਸਿੰਘ, ਇਹਨਾਂ ਨੇ ਬੜਾ ਘਮਸਾਨ ਦਾ ਯੁੱਧ ਮਚਾਇਆ। ਫਿਰ ਈਸ਼ਰ ਸਿੰਘ, ਦੇਵਾ ਸਿੰਘ ਜੀ ਦੇ ਨਾਲ ਪੰਜ ਸਿੱਖ ਆਏ ਨੇ, ਉਹ ਯੁੱਧ ਕਰ ਰਹੇ ਹਨ। ਮੈਦਾਨੇ ਜੰਗ ਵਿੱਚ ਇਹਨਾਂ ਬੜੀ ਕਟਾਵਟ ਕੀਤੀ। ਆਪਣੇ ਭਿਆਨਕ ਜੋਰਾਂ ਤੇ ਜੰਗ ਹੈ। ਹਜ਼ਾਰਾਂ ਜਿਹੜੇ ਨੇ ਦੁਸ਼ਮਣ ਗੁਰੂ ਕੇ ਸਿੰਘਾਂ ਨੇ ਮਾਰ ਮੁਕਾਏ ਨੇ, ਆਪ ਸ਼ਹੀਦੀਆਂ ਪ੍ਰਾਪਤ ਕਰ ਰਹੇ ਹਨ। ਮੁਹਕਮ ਸਿੰਘ ਜੀ ਸ਼ਹੀਦੀ ਪ੍ਰਾਪਤ ਕਰ ਗਏ ਹਨ। ਕੁਝ ਹੋਰ ਸਿੰਘਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਨੇ। ਇਤਿਹਾਸਕਾਰ ਲਿਖਦਾ ਹੈ, ਕਹਿੰਦਾ ਹੈ, ਭਇਓ ਦੁੱਧ ਅਤਿਸ਼ੈ ਪ੍ਰਬਲ ਨਾਦਕ ਤੁਪਕ ਕਮਾਨ, ਸ਼ੂਕਤ ਸਰਪ ਸਮਾਨ ਸਰ ਗੁਲਕਾਂ ਲਗ ਭਟ ਹਾਨ। ਤੇਜ਼ ਤੇਜ਼ ਗੋਲੀਆਂ ਚੱਲ ਰਹੀਆਂ ਨੇ, ਤੀਰ ਚੱਲ ਰਹੇ ਨੇ। ਇਹਨਾਂ ਦਾ ਸ਼ਿਕਾਰ ਹੋ ਕੇ ਮੌਤ ਦੇ ਮੂੰਹ ਪੈ ਕੇ ਦੁਸ਼ਮਣ ਦੇ ਸੈਨਿਕ ਜਿਹੜੇ ਨੇ ਉਹ ਧਰਤੀ ਤੇ ਡਿੱਗ ਰਹੇ ਹਨ। ਕਹਾਂ ਵੀਰ ਚਾਲੀ ਸ਼ੁੰਧਾਵੰਤ ਭਾਰੇ, ਕਹਾਂ ਇੱਕ ਨੌ ਲੱਖ ਆਏ ਹਕਾਰੇ। ਇੱਕ ਪਾਸੇ ਕਹਿੰਦਾ ਵੀ ਚਾਲੀ ਭੁੱਖੇ ਪਿਆਸੇ ਸਿੰਘ ਹਨ, ਇੱਕ ਪਾਸੇ ਦਸ ਲੱਖ ਸੈਨਾ ਔਰੰਗਜ਼ੇਬ ਦੀ ਹੈ, ਬਾਕੀ ਹੋਰ ਵੱਖਰੀ ਪਾ ਕੇ ਇਹਦੇ ਤੋਂ ਵੀ ਵਧੀਕ ਬਣਦੀ ਹੈ। ਅਭੂਤੰ ਬਿਰਤੰਤੰ ਸੁਨਿਓ ਦੇਵ ਦਾਲਾ, ਮਿਲੇ ਇਕ ਤਾਨ ਅਚੰਭੈ ਬਸਾਲਾ। ਇਹ ਇਤਿਹਾਸ, ਇਹ ਪ੍ਰਸੰਗ ਇਤਿਹਾਸਕਾਰ ਕਹਿੰਦਾ ਵੀ ਇਹੋ ਜਿਹੀ ਜੰਗ ਮੈਂ ਪਹਿਲੋਂ ਕਦੇ ਨਹੀਂ ਸੁਣੀ। ਜਿਹੜਾ ਬਿਰਤਾਂਤ ਇੱਥੇ ਵਾਪਰਿਆ ਹੈ, ਇਹ ਦੇਵਲੋਕ ਦੇ ਦੇਵਤਿਆਂ ਨੇ ਆਖਿਆ ਵੀ ਅਸੀਂ ਵੀ ਇਹ ਕੁਝ ਪਹਿਲੋਂ ਪਹਿਲੀ ਵਾਰੀ ਤੱਕਿਆ। ਉਹ ਵੀ ਦੇਵਲੋਕ ਦੇ ਵਿੱਚੋਂ ਇਸ ਜੰਗ ਨੂੰ ਵੇਖ ਰਹੇ ਹਨ। ਕਲੀ ਕਾਲ ਮੈਂ ਏਵੰ ਕੈਸੇ ਲੜੰਤੇ ਗੁਰੂ ਜੀ ਕਰਾਮਾਤ ਨਾ ਸੂਚਿਅੰਤੇ। ਸਤਿਗੁਰੂ ਆਪਣੀ ਕਰਾਮਾਤ ਨਹੀਂ ਜਣਾ ਰਹੇ। ਕਲਯੁਗ ਦੇ ਭਿਆਨਕ ਸਮੇਂ ਦੇ ਵਿੱਚ ਆਪਣੀਆਂ ਬਾਹਾਂ ਦੇ ਬਲ ਤੇ ਸਿੰਘ ਜਿਹੜੇ ਨੇ ਉਹ ਲੜ ਰਹੇ ਨੇ। ਉਹਨਾਂ ਦੇ ਜੰਗ ਨੂੰ ਗੁਰੂ ਸਾਹਿਬ ਤੱਕ ਰਹੇ ਨੇ ਵੀ ਮੇਰਾ ਖਾਲਸਾ ਕਿੰਨਾ ਤਾਕਤਵਰ ਹੋ ਗਿਆ, ਇਹ ਸੱਚੀ ਮੁੱਚੀ ਸਵਾ ਲੱਖ ਨਾਲ ਲੜ ਸਕਦਾ ਹੈ, ਸੱਚੀ ਮੁੱਚੀ ਸਵਾ ਲੱਖ ਨਾਲ ਟਾਕਰਾ ਲਏਗਾ ਤੇ ਦਸ ਲੱਖ ਦੇ ਨਾਲ ਇਹ ਟਾਕਰਾ ਲੈ ਰਿਹਾ।
ਅਸੰਭੈ ਮਹਾਂਤੇ ਅਚੰਭੈ ਬਿਲੰਦੇ, ਬਿਲੋਕੈ ਚਲੈ ਚਾਉ ਚੀਤੰ ਓਠੰਦੇ। ਇਹ ਇੱਕ ਅਸੰਭਵ ਗੱਲ ਹੈ, ਬਹੁਤ ਅਚੰਭਾ ਹੋ ਰਿਹਾ। ਚਿੱਤ ਵਿੱਚ ਦੇਵਤਿਆਂ ਦੇ ਚਾਅ ਪੈਦਾ ਹੁੰਦਾ ਵੀ ਆਓ ਚੱਲੀਏ, ਆਪਾਂ ਵੀ ਇਸ ਅਚੰਭਤ ਅਚਰਜ ਜੰਗ ਨੂੰ ਵੇਖਣਾ ਕਰੀਏ ਜੀ। ਅਰੂਢੇ ਵਿਮਾਨ ਪਿਆਨੰ ਆਏ, ਜਹਾਂ ਗੈਨ ਕੋ ਖੇਤੇ ਸੈਨੰ ਛਾਏ। ਆਪਣੇ ਆਪਣੇ ਗਗਨ ਵਿਮਾਨਾਂ ਤੇ ਆਪਣੇ ਕਾਵਿ ਰਚਨਾ ਦੇ ਕਮਾਲ ਨਾਲ ਭਾਈ ਸੰਤੋਖ ਸਿੰਘ ਜੀ ਇਹ ਰਸ ਬੰਨ੍ਹਦੇ ਹਨ। ਕਹਿਣ ਲੱਗੇ, ਸਾਰੇ ਦੇਵਲੋਕ ਦੇ ਦੇਵਤੇ ਵਿਮਾਨ ਲੈ ਕੇ ਉਸ ਥਾਂ ਤੇ ਪਹੁੰਚ ਗਏ ਨੇ ਜਿੱਥੇ ਸਾਰੇ ਪਾਸੇ ਸੈਨਾ ਦੇ ਘੋੜਿਆਂ ਦੇ ਪੌੜਾਂ ਦੇ ਨਾਲ ਲੜਾਈ ਕਰਦਿਆਂ ਦੌੜਦੇ ਸਿੰਘਾਂ ਦੇ ਜਾਂ ਸੈਨਿਕ ਸਿਪਾਹੀਆਂ ਦੇ ਪੈਰਾਂ ਦੇ ਨਾਲ ਮਿੱਟੀ ਉੱਡ ਰਹੀ ਸੀ। ਅਟਾਰੀ ਬਿਖੈ ਨਾਥ ਕੋ ਦੇਖ ਬੰਦੇ ਲੜਾਈ ਬਿਲੋਕੈ ਪਰਿਓ ਦੇਹ ਦੰਦੇ। ਭਾਰੀ ਯੁੱਧ ਹੋ ਰਿਹਾ ਹੈ। ਅਟਾਰੀ ਵਿੱਚ ਉੱਚੀ ਮਮਟੀ ਵਿੱਚ ਸਾਹਿਬਾਂ ਨੂੰ ਇਹਨਾਂ ਤੱਕਿਆ, ਦਰਸ਼ਨ ਕੀਤੇ ਨੇ, ਸੀਸ ਝੁਕਾਇਆ। ਇਹ ਗੱਲ ਕੇਵਲ ਮਹਾਰਾਜ ਜੀ ਜਾਣਦੇ ਨੇ ਜਾਂ ਦੇਵਲੋਕ ਦੇ ਦੇਵਤੇ। ਸੈਨਾ ਨੂੰ ਹੀ ਪਤਾ ਵੀ ਕੀ ਹੋ ਰਿਹਾ, ਕੌਣ ਆਏ ਹਨ। ਉਹ ਲੜਾਈ ਵਿੱਚ ਮਸਤ ਨੇ, ਇਹ ਵੇਖ ਵੇਖ ਕੇ ਲੜਾਈ ਹੈਰਾਨ ਹੋ ਰਹੇ ਹਨ। ਤੁਫੰਗੈ ਤੜਾਕੇ ਸੜਾਕੈ ਕੜਾਕੈ, ਝਾੜ ਝਾੜ ਤੇਗੇ ਚੜਾਕੈ ਮੜਾਕੈ। ਗੋਲੀਆਂ ਚੱਲਦੀਆਂ ਨੇ ਧੜਾ ਧੜ ਤੜਾਕ ਕਰਕੇ ਬੰਦੂਕ ਚੱਲਦੀ ਏ, ਸੜਕ ਕਰਦੀ ਰੌਲਾ ਪਾਉਂਦੀ, ਤੜਕ ਸੜਕ ਤੜਕ ਸੜਕ ਕੜਾਕ ਕਰਕੇ ਇਸ ਤਰ੍ਹਾਂ ਰੌਂਦ ਵੱਜਦੇ ਨੇ। ਫਿਰ ਤੇਗਾਂ ਚੱਲਦੀਆਂ ਨੇ, ਝੜਾ ਝੜ ਤੇਗੇ ਚੜਾਕੈ ਮੜਾਕੈ। ਉਤੋਂ ਥਲੀ ਤੇਗੇ ਤੜਾਕ ਮੜਾਕ ਹੋ ਕੇ ਚੜ ਭਾਵ ਕੇ ਚੜਾਕ ਤੋਂ ਭਾਵ ਤਲਵਾਰ ਨਾਲ ਠਹਿਣ, ਮੜਾਕ ਤੋਂ ਢਾਲ ਨਾਲ ਤਲਵਾਰ ਠਹਿਣਨ ਦਾ ਲਿਆ ਜਾਂਦਾ ਹੈ। ਜਦੋਂ ਤਲਵਾਰ ਢਾਲ ਦੇ ਨਾਲ ਠਹਿਰਦੀ ਹੈ, ਖੜਾਕ ਹੁੰਦਾ ਹੈ। ਇਹ ਤੜਾਕ ਮੜਾਕ ਦੇ ਖੜਾਕ ਦਾ ਜ਼ਿਕਰ ਕੀਤਾ ਹੈ ਵੀ ਇਸ ਤਰ੍ਹਾਂ ਤੜਕ ਤੜਕ ਕੜਕ ਕੜਕ ਜਾਂ ਚੜਕ ਚੜਕ ਮੜਕ ਮੜਕ ਦੇ ਆਵਾਜ਼ ਜਿਹੜੀ ਹੈ ਬੜੀ ਭਿਆਨਕ ਹੋ ਰਹੀ ਹੈ। ਹਲਾ ਹੂਲੰ ਹਲੈ ਹੇਲ ਲੋਹੇ ਲਗੇ ਸ਼ਰੁਣ ਲਾਲੰ ਢੁਲੇ ਧਾਕ ਸੋਹੈ। ਮਾਰ ਲਓ ਫੜ ਲਓ, ਹਲਾ ਹਲ ਦਾ ਰੌਲਾ ਪੈ ਰਿਹਾ ਹੈ। ਸ਼ਸਤਰਾਂ ਨਾਲ ਹੱਲੇ ਹੋ ਰਹੇ ਹਨ, ਸ਼ਸਤਰਾਂ ਦੇ ਹਮਲੇ ਨਾਲ ਵੈਰੀ ਜਿਹੜੇ ਨੇ ਹਿੱਲ ਗਏ ਨੇ। ਫਿਰ ਜਿਹੜੇ ਆਪਣੇ ਸ਼ਸਤਰਾਂ ਨੂੰ ਸਜਾਉਣ ਵਾਸਤੇ ਸਿੰਘਾਂ ਨੇ ਪੁਰਾਤਨ ਸਮੇਂ ਦੇ ਵਿੱਚ ਉੱਨ ਜਿਹੜੀ ਹੈ, ਇਹਦੇ ਬਣਾ ਕੇ ਛੋਟੇ ਛੋਟੇ ਘੁੰਗਰੂ ਵਿੱਚ ਲਾ ਕੇ ਫੁੱਲ ਲਾਏ ਹੁੰਦੇ ਸਨ, ਉਹ ਬੜੇ ਸ਼ੋਭਦੇ ਨੇ। ਪਰ ਇਹ ਜਿਹੜੇ ਸ਼ਿਸ਼ਰੇ ਫੁੱਲੇ ਹੋਏ ਸ਼ੋਭਦੇ ਨੇ, ਇਹਨਾਂ 'ਤੇ ਹੁਣ ਖੂਨ ਲੱਗ ਚੁੱਕਾ ਹੈ, ਲਾਲ ਹੋ ਚੁੱਕੇ ਨੇ ਬਿਲਕੁਲ। ਉਸ ਖੂਨ ਨੇ ਇਹਨਾਂ ਦੀ ਸ਼ੋਭਾ ਨੂੰ ਹੋਰ ਵਧਾਉਣਾ ਕੀਤਾ ਹੈ। ਗਨੇ ਗੰਧਰਬ ਸਿੱਧ ਆਏ ਆਕਾਸ਼ਾ, ਥਿਰੇ ਦੇਵਤਾ ਪੂਰ ਹੋਇਓ ਪ੍ਰਕਾਸ਼ਾ। ਬੜੇ ਗੰਧਰਵ ਆਏ ਨੇ, ਆਕਾਸ਼ ਤੋਂ ਸਿੱਧ ਆਏ ਨੇ, ਦੇਵਤੇ ਠਹਿਰ ਕੇ ਇਸ ਜੰਗ ਨੂੰ ਤੱਕ ਰਹੇ ਹਨ। ਉਡੈ ਗ੍ਰਿਧ ਬ੍ਰਿਧੰ ਵਧਿਓ ਜੋਧ ਉਦੰ, ਭਿੜੇ ਭੇੜ ਜੋਧਾ ਰਿਦੇ ਮਦ ਸੁਦੰ। ਥੱਲੇ ਲਾਸ਼ਾਂ ਪਈਆਂ ਨੇ, ਖੂਨ ਵਗ ਰਿਹਾ, ਫੁਹਾਰੇ ਖੂਨ ਦੇ ਸਿੰਘਾਂ ਦੇ ਘਾਵਾਂ ਦੇ ਨਾਲ ਸਮੇਂ ਦੇ ਹਾਕਮ ਦੇ ਸੈਨਿਕ ਇੰਨੇ ਜ਼ਖਮੀ ਹੋਏ ਹਨ, ਉਹ ਜ਼ਖਮਾਂ ਦੀ ਤਾਬ ਨਾ ਝੱਲਦਿਆਂ ਪੁਕਾਰਾਂ ਕਰ ਰਹੇ ਨੇ, ਗਿਰਧਾਂ ਨੱਚ ਰਹੀਆਂ ਨੇ, ਭਾਵ ਕਿ ਗਿਰਧਾਂ ਨੂੰ ਮਾਸ ਖਾਣ ਦੀ ਆਦਤ ਹੈ, ਉਹ ਆਲੇ ਦੁਆਲੇ ਘੁੰਮ ਰਹੀਆਂ ਨੇ। ਇੱਕ ਪਾਸੇ ਯੁੱਧ, ਉਹ ਵਕਤ ਭਾਲ ਰਹੀਆਂ ਹਨ ਵੀ ਕਦੋਂ ਇਹ ਯੁੱਧ ਹਟੇ, ਇੱਕ ਪਾਸੇ ਜਾਣ, ਸਾਨੂੰ ਮਾਸ ਮਿਲੇ। ਬੜੇ ਕਾਕ ਕੰਕੰ ਕਈ ਕੂਕ ਕੂਕੈ, ਭਖੈ ਮਾਸੁਰਾਨ ਕੇ ਤੀਰ ਢੂਕੈ। ਵੱਡੇ ਕਾਲੇ ਕਾਂ ਇਹ ਆਪਣੀ ਆਵਾਜ਼ ਕੱਢ ਰਹੇ ਨੇ, ਕੂਕ ਰਹੇ ਹਨ। ਮਾਸ ਖਾਣ ਨੂੰ ਚਿੱਤ ਕਰਦਾ, ਕਿਤੇ ਉਡਾਰੀ ਲਾ ਕੇ ਦਾਅ ਲੱਗਦਾ, ਨੇੜੇ ਹੋ ਕੇ ਮਾਸ ਦਾ ਲੋਥੜਾ ਲੈ ਕੇ ਦੂਰ ਦੌੜ ਜਾਂਦੇ ਹਨ। ਵਹਿ ਸ਼ਰੂਣ ਚਾਲਾ ਧਰਾ ਲਾਲ ਹੋਏ, ਕੁਸੁੰਬੀ ਮਨੋ ਚੂਨਰੀ ਲੀਨ ਜੋਈ। ਇੰਨਾ ਖੂਨ ਵਿਆ, ਧਰਤੀ ਖੂਨ ਨਾਲ ਲੱਥ ਪੱਥ ਹੈ, ਉਹ ਥਾਂ ਲਾਲ ਹੋ ਚੁੱਕਾ ਚਮਕੌਰ ਸਾਹਿਬ ਦੇ ਆਲੇ ਦੁਆਲੇ ਗੜ੍ਹੀ ਦੇ ਨੇੜੇ ਤੇੜੇ ਦਾ ਥਾਂ। ਤੇ ਉਹ ਕਹਿੰਦਾ ਇੰਝ ਲੱਗਦਾ ਕੁਸੁੰਬੀ ਮਨੋ ਚੂਨਰੀ ਲੀਨ ਜੋਈ, ਕੁਸੁੰਬੇ ਰੰਗ ਦੀ ਚੁੰਨੀ ਧਰਤੀ ਨੇ ਆਪਣੇ ਤਨ ਤੇ ਓਢੀ ਹੋਈ ਹੈ। ਦਇਆ ਸਿੰਘ ਆਦੰ ਗੁਰੂ ਪਾਸ ਜੈ ਕੈ, ਕਰਨ ਜੋਰ ਦੋਨੋਂ ਬਿਨੈ ਭਾਗ ਕੈ ਕੈ। ਦਇਆ ਸਿੰਘ ਤੇ ਬਾਕੀ ਬਚੇ ਸਿੰਘ ਜਿਹੜੇ ਨੇ ਗੁਰੂ ਸਾਹਿਬਾਂ ਦੇ ਕੋਲ ਆਏ ਨੇ। ਸਤਿਗੁਰੂ ਜੰਗ ਵਿੱਚ ਜਾਣ ਦੀ ਤਿਆਰੀ ਕਰਦੇ ਨੇ। ਉਹ ਕੋਲ ਆਣ ਕੇ ਸਤਿਗੁਰਾਂ ਦੇ ਸਨਮੁਖ ਇਸ ਤਰ੍ਹਾਂ ਬੇਨਤੀ ਕਰਦੇ ਹਨ। ਮਹਾਰਾਜ ਸ਼ੋਰੂ ਲੜਾਈ ਆਖਾਰਾ, ਪਿਆਨੋ ਕਹੂੰ ਕੋ ਕਰੀਜੈ ਕਿਨਾਰਾ। ਤਾਂ ਤੇ ਹੇ ਸਤਿਗੁਰੂ ਜੀ, ਹੇ ਮਹਾਰਾਜ ਜੀ, ਹੁਣ ਇਹ ਲੜਾਈ ਜੰਗ ਛੱਡ ਦਿਓ ਤੇ ਕਿਸੇ ਹੋਰ ਪਾਸੇ ਇੱਥੋਂ ਨਿਕਲਣ ਦਾ ਯਤਨ ਕਰੋ ਜੀ।
ਸਭੈ ਸਿੰਘ ਜੂਝੇ ਹਤੇ ਸ਼ਤਰ ਭਾਰੇ, ਮਰੇ ਜੁਧ ਵਿੱਚ ਹਿਰਦੈ ਧੀਰ ਧਾਰੇ। ਸਾਰੇ ਸਿੰਘ ਜਿਹੜੇ ਨੇ ਬਹੁਤ ਸਾਰੇ ਆਪਣੇ ਉਹ ਮੈਦਾਨੇ ਜੰਗ ਵਿੱਚ ਜੂਝਦਿਆਂ ਸ਼ਹੀਦੀਆਂ ਪ੍ਰਾਪਤ ਕਰ ਗਏ ਹਨ। ਬਚੈ ਆਪ ਕੋ ਦੇਹ ਚਾਹੈ ਜੁਝਾਰੇ, ਤਦੋ ਜੰਗ ਕੋ ਢੰਗ ਹੂਜੈ ਕਿਨਾਰੇ। ਬਾਕੀ ਬਚੇ ਸਿੰਘ ਇਹ ਗੱਲ ਚਾਹੁੰਦੇ ਨੇ ਵੀ ਤੁਹਾਡਾ ਤਨ ਜਿਹੜਾ ਹੈ ਉਹ ਬਚ ਜਾਏ, ਤੁਸੀਂ ਰਹੋਗੇ ਸਾਡੇ ਵਰਗੇ ਲੱਖਾਂ ਤਿਆਰ ਕਰ ਲਓਗੇ, ਇਸ ਕਰਕੇ ਤੁਸੀਂ ਹੁਣ ਕਿਸੇ ਵੀ ਹੀਲੇ ਦੇ ਨਾਲ ਚਮਕੌਰ ਦੀ ਕੱਚੀ ਇਸ ਗੜ੍ਹੀ ਨੂੰ ਛੱਡ ਕੇ ਜਾਣਾ। ਕਰੋ ਜੀ ਘਨੀ ਬੇਨਤੀ ਸੁਣਿਐ ਸਿੰਘਾਂ ਕੇਰੀ, ਹਸੇ ਦੀਨ ਦਿਆਲੰ ਭਨਿਓ ਤਾਹੇ ਬੇਰੀ। ਸਤਿਗੁਰੂ ਆਪਣੇ ਸਿੰਘਾਂ ਦੀ ਬੇਨਤੀ ਨੂੰ ਸੁਣ ਕੇ ਹੱਸਦੇ ਨੇ। ਹੱਸ ਹੱਸ ਕੇ ਫਿਰ ਇਸ ਤਰ੍ਹਾਂ ਆਪਣੇ ਸਿੰਘਾਂ ਦੇ ਨਾਲ ਬਚਨ ਬਿਲਾਸ ਕਰਦੇ ਹਨ। ਪਿਖੋ ਖੱਗ ਕੇਤੰ ਬਿਲਾਸੰ ਤਮਾਸ਼ਾ, ਕਰੋ ਬੇਗ ਤੇ ਭੈ ਮਾਨੈ ਬਿਨਾਸ਼ਾ। ਸਤਿਗੁਰੂ ਕਹਿਣ ਲੱਗੇ, ਜਦੋਂ ਉਹਨਾਂ ਦਾ ਆਗਮਨ ਹੋਇਆ ਉਦੋਂ ਵੀ ਉਹ ਲਿਖਦੇ ਨੇ ਵੀ ਮੈਂ ਹੂੰ ਪਰਮ ਪੁਰਖ ਕੋ ਦਾਸਾ ਦੇਖਣ ਆਇਓ ਜਗਤ ਤਮਾਸ਼ਾ। ਇੱਥੇ ਵੀ ਤਮਾਸ਼ਾ ਸ਼ਬਦ ਵਰਤਿਆ। ਕਹਿਣ ਲੱਗੇ ਵੇਖੋ ਖੱਗ ਪੰਛੀਆਂ ਦਾ, ਕੇਤੰ ਬਿਲਾਸੰਗ ਤਮਾਸ਼ਾ, ਉਹਨਾਂ ਦਾ ਇਹ ਵੱਡਾ ਤਮਾਸ਼ਾ। ਕਰੋ ਬੇਗ ਤੇ ਬੇਮਾ ਮਾਨੈ ਬਿਨਾਸ਼ਾ, ਆਪਣੇ ਮਨ ਵਿੱਚੋਂ ਇਹ ਬੇਈਮਾਨਾ ਜਿਹੜਾ ਉਹ ਨਾਸ ਕਰ ਲਵੋ। ਸਵਈਆ ਸ਼੍ਰੀ ਮੁਖ ਤੇ ਸੁਨ ਕੈ ਨਿਕਸੇ ਤਜ ਪੌਰ ਕੋ ਠੌਰਹਿ ਦੌਰ ਅਗਾਰੀ। ਮੋਹਰ ਸਿੰਘ ਸੋ ਕੀਰਤ ਸਿੰਘ ਆਨੰਦ ਮ੍ਰਿਗੰਦ ਚਲਿਓ ਬਲ ਭਾਰੀ। ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਮੁਖ ਤੋਂ ਸੁਣ ਕੇ ਕੁਝ ਸਿੰਘ ਫਿਰ ਦਰਵਾਜ਼ੇ ਦੇ ਨੇੜੇ ਆਏ ਹਨ, ਜਿਨ੍ਹਾਂ ਦੇ ਵਿੱਚ ਮੋਹਰ ਸਿੰਘ, ਕੀਰਤ ਸਿੰਘ ਹੈ। ਨਗਾਰਾ ਵੱਜਿਆ, ਇਹਨਾਂ ਦੇ ਨਾਲ ਹੋਰ ਸਿੰਘ ਗਏ ਨੇ। ਲਾਲ ਜੋ ਸਿੰਘ ਸੋ ਕੇਸਰ ਸਿੰਘ, ਅਮੋਲਕ ਸਿੰਘ ਲਹੇ ਫਲ ਚਾਰੀ। ਇਹ ਸਾਰੇ ਵੱਡਾ ਫਲ ਲੈਣ ਵਾਸਤੇ ਸਤਿਗੁਰਾਂ ਦੀ ਆਗਿਆ ਦੇ ਨਾਲ ਜੰਗ ਦੇ ਵਿੱਚ ਕੁੱਦੇ ਹਨ। ਨਾਸ ਅਵਸਰ ਹਾਥ ਪਰੈ ਪੁਨ ਜੇ ਹੋਏ ਹਿੰਮਤ ਬੈ ਸਾਧਾਰੀ। ਪਾਉ ਵਿਚਾਰਦੇ ਨੇ ਕਿ ਚਾਰੋਂ ਹਜ਼ਾਰਾਂ ਵਰਿਆਂ ਦੀ ਉਮਰ ਹੋਵੇ, ਐਸਾ ਸਮਾਂ ਫਿਰ ਹੱਥ ਵਿੱਚ ਨਹੀਂ ਆਉਣਾ।
ਅਸੀਂ ਮੈਦਾਨੇ ਜੰਗ ਵਿੱਚ ਗੁਰੂ ਸਾਹਿਬਾਂ ਦੇ ਸਨਮੁਖ ਸ਼ਹੀਦੀਆਂ ਪ੍ਰਾਪਤ ਕਰਨੀਆਂ ਹਨ। ਹੇਲ ਕੋ ਮੇਲ ਤਟ ਨੇਰ ਕਰਿਓ ਰਿਪ ਪੌਰ ਕੇ ਠੌਰ ਜੋ ਗਨ ਆਏ। ਕਣ ਕਿਰਪਾਨ ਪਰੇ ਤਬ ਸਿੰਘ ਤਸ਼ਾ ਮੁਸ਼ਕੈ ਪੁਨ ਦੂਰ ਹਟਾਏ। ਦਇਆ ਸਿੰਘ ਨੇ ਆਖਿਆ ਸੀ ਨੇੜੇ ਆ ਗਏ ਨੇ, ਇਹ ਵਿੱਚ ਕਿਸੇ ਸਮੇਂ ਵੀ ਵੜ ਸਕਦੇ ਨੇ, ਪਰ ਇਹਨਾਂ ਸਿੰਘਾਂ ਨੇ ਇੱਕਦਮ ਹਾਕਮ ਦੀ ਸੈਨਾ ਤੇ ਇਹੋ ਜਿਹਾ ਹੱਲਾ ਬੋਲਿਆ ਵੀ ਉਹਨਾਂ ਨੂੰ ਦਰਵਾਜ਼ੇ ਤੋਂ ਫਿਰ ਦੂਰ ਕਰਨਾ ਕੀਤਾ ਹੈ। ਪਾਂਦਤ ਜਾਤ ਪਹੁੰਚ ਕੈ ਬਾਰ, ਵੀਰ ਸਰੀਰ ਕੋ ਦੇਤ ਗਿਰਾਏ। ਹੋਤ ਖਰੂ ਅਰ ਜੋ ਅਰ ਕੈ ਨ ਜੀਵਤ ਮਾਤ ਮਦੋ ਨ ਜਾਏ। ਜਿਹੜਾ ਵੈਰੀ ਅੜ ਕੇ ਖੜਾ ਹੁੰਦਾ, ਉਹ ਇੰਝ ਲੱਗਦਾ ਵੀ ਬਸ ਜਿਉਂਦਾ ਨਹੀਂ, ਮਰ ਜਾਂਦਾ। ਮਾਂ ਨੇ ਅਜੇ ਜਣਿਆ ਹੀ ਨਹੀਂ ਉਹਨੂੰ, ਇਹੋ ਜਿਹੀ ਦਸ਼ਾ ਕਰ ਦਿੰਦੇ ਨੇ ਸਿੰਘ। ਬੜੀ ਕਟਾਵਟੀ ਸਾਰੇ ਸਿੰਘ ਮਿਲ ਕੇ, ਲਾਲ ਸਿੰਘ ਜੀ, ਭਾਈ ਕੇਸਰ ਸਿੰਘ, ਮੋਹਰ ਸਿੰਘ, ਕੀਰਤ ਸਿੰਘ, ਅਮੋਲਕ ਸਿੰਘ, ਪੰਜੇ ਸਿੰਘ ਇਸ ਤਰ੍ਹਾਂ ਕਰ ਰਹੇ ਹਨ। ਕਿਆ ਵਰਨੋ ਰਣ ਕੋ ਤਨ ਸਿੰਘਨ ਸਿੰਘਨ ਜਿਉ ਪਪਘਾਰ ਪਰੇ ਸ਼ੰਕਰ ਸ਼ਤਰਨ ਕੋ ਤਨ ਗਾਰ ਮਿਲੇ ਚਹੁ ਔਰ ਤੇ ਵੀਚ ਕਰੇ। ਇਸ ਤਰ੍ਹਾਂ ਇਤਿਹਾਸਕਾਰ ਕਹਿੰਦਾ, ਇਹਨਾਂ ਸਿੰਘਾਂ ਦੀ ਗਾਥਾ ਨੂੰ ਕੀ ਬਿਆਨ ਕਰਾਂ ਕਿ ਬੜੇ ਚਾਅ ਦੇ ਨਾਲ ਇਹਨਾਂ ਨੇ ਮੈਦਾਨੇ ਜੰਗ ਦੇ ਵਿੱਚ ਆਪਣੇ ਤਨ ਜਿਹੜੇ ਨੇ ਉਹ ਝੋਕ ਦਿੱਤੇ ਨੇ। ਬੜੇ ਸਿੰਘਾਂ ਨੇ ਬਹੁਤ ਸਾਰੇ ਲੋਕ ਇਹ ਵੈਰੀਆਂ ਦਾ ਘਾਣ ਕਰਕੇ ਆਪ ਸ਼ਹੀਦੀਆਂ ਪ੍ਰਾਪਤ ਕੀਤੀਆਂ ਹਨ। ਨਾਹਰ ਖਾਨ ਕਰਿਓ ਰਣ ਦਾਹਰ ਸਿੰਘ ਨ ਮਾਰ ਕੈ ਹੋਇਓ ਅਗਾਰੀ। ਪਾਇਨ ਕੇ ਕਰ ਚੰਚਲਤਾ ਚਹਿਤ ਕੋਟ ਕੇ ਪੀਤ ਕੇ ਜਾਉ ਮਧਾਰੀ। ਨਾਹਰ ਸਿੰਘ ਗੁੱਸਾ ਖਾ ਕੇ ਇਹ ਚਾਹੁੰਦਾ ਵੀ ਮੈਂ ਦਰਵਾਜ਼ੇ ਨੂੰ ਤੋੜਾਂ, ਮੈਂ ਦਰਵਾਜ਼ੇ ਦੇ ਵਿੱਚ ਵੜਾਂ। ਬੜਾ ਵੱਡਾ ਦਲ ਹੈ, ਉਸ ਦਲ ਦੇ ਵਿੱਚ ਸਿੰਘ ਜੂਝ ਰਹੇ ਨੇ। ਇਹ ਸਮੇਂ ਦਾ ਸੈਨਾਪਤੀ ਹੈ। ਸਤਿਗੁਰੂ ਤੀਰ ਚਲਾਉਂਦੇ ਨੇ, ਵੈਰੀ ਜਿਹੜੇ ਦੂਰ ਦੂਰ ਰਹਿੰਦੇ ਹਨ, ਪਰ ਜਦ ਕੋਈ ਦਿਲ ਹੱਲੇ ਹਲ ਹਲਚਲੇ ਕਲ ਕਰਕੇ ਕਿਲ੍ਹੇ ਦੇ ਦਰਵਾਜ਼ੇ ਜਾਂ ਕੰਧਾਂ ਦੇ ਕੋਲ ਆ ਪੁੱਜਦਾ ਤਾਂ ਅੰਦਰੋਂ ਸਿੰਘ ਨਿਕਲ ਕੇ ਉਹਨੂੰ ਮਾਰਦੇ ਹਨ। ਉੱਤੋਂ ਤੀਰ ਚੱਲਣ ਕਰਕੇ, ਕਾਰੀ ਪੈਣ ਕਰਕੇ ਸ਼ਤਰੂ ਦਲ ਜਿਹੜਾ ਇੱਕਦਮ ਨਹੀਂ ਆ ਪੈਂਦਾ। ਇਉਂ ਸਿੰਘ ਸ਼ਖਸੀ ਯੁੱਧ ਕਰ ਰਹੇ ਨੇ। ਸਤਿਗੁਰਾਂ ਦੀ ਓਟ ਹੈ, ਉਹਨਾਂ ਨੂੰ ਆਸਰਾ ਹੈ। ਇਹ ਬੜੀ ਚੰਚਲਤਾ ਦੇ ਨਾਲ ਆਇਆ ਹੈ। ਆਪਣੀ ਭੂਰ ਬਹਾਦਰੀ ਕੋ ਦਿਖਰਾਵਤ ਹੈ ਕਰ ਕੌਤਕ ਭਾਰੀ। ਸ੍ਰੀ ਗੁਰ ਕਰ ਤਬ ਢੀਠ ਪਰਿਓ ਕਰ ਤੂਰਨ ਤਾ ਖਰ ਤੀਰ ਸੰਚਾਰੀ।
ਸਤਿਗੁਰਾਂ ਨੇ ਜਦੋਂ ਨਾਹਰ ਸਿੰਘ ਨੂੰ ਵੇਖਿਆ ਨਾ ਵੀ ਇਹ ਬੜੀ ਤੇਜ਼ ਰਫ਼ਤਾਰ ਨਾਲ ਆ ਰਿਹਾ ਹੈ, ਗੁਰੂ ਸਾਹਿਬਾਂ ਨੇ ਆਪਣੇ ਚਿਹਰੇ ਤੇ ਤੀਰ ਚੜਾਇਆ। ਮਿਆਨ ਬਹੀਨ ਕਿਰਪਾਨ ਨਚਾਵਤ ਦੂਸਰ ਪਾਨ ਮੈਂ ਢਾਲ ਸੰਭਾਰੇ। ਇਹ ਨੰਗੀ ਤਲਵਾਰ ਜਿਹੜੀ ਹੈ ਉਹ ਚਮਕਾਂਦਾ ਆ ਰਿਹਾ, ਹਲਾਂਦਾ ਆ ਰਿਹਾ ਇੱਧਰ ਉੱਧਰ, ਬੜੀ ਚੰਚਲਤਾ ਨੇ। ਇੱਕ ਪਾਸੇ ਆਪਣੇ ਢਾਲ ਦੇ ਨਾਲ ਆਸਰਾ ਦਿੱਤਾ ਇਹਨੇ। ਦੌਰਤ ਇੱਕ ਦੀਵਾਰ ਤਜੀ ਗੜਹੂੰ ਕੀ ਦੁਆਰ ਕੋ ਜਾਤ ਨਿਹਾਰੇ। ਇਹ ਕਿਲੇ ਦੀ ਦੀਵਾਰ ਦੇ ਨੇੜੇ ਆ ਗਿਆ। ਇੱਕ ਦੀਵਾਰ ਛੱਡਦਾ, ਦੂਜੀ ਦੀਵਾਰ ਦੇ ਨੇੜੇ ਜਾਂਦਾ। ਕਾਨ ਲੁਤਾਕੈ ਬਾਣ ਤਜਿਓ ਸੋ ਅਚਾਨਕ ਜਾਇ ਲੱਗਿਓ ਹੋਏ ਪਾਰੇ। ਸਤਿਗੁਰਾਂ ਨੇ ਸਿਸ਼ਟ ਟਿਕਾ ਕੇ ਇਹਦੇ ਕੰਨ ਕੋਲ ਆਪਣਾ ਤੀਰ ਛੱਡਿਆ। ਸਾਹਿਬਾਂ ਦਾ ਛੱਡਿਆ ਹੋਇਆ ਤੀਰ ਸ਼ਰ ਕਰਦਾ ਹੋਇਆ ਇਹਦੇ ਕੰਨ ਦੇ ਨੇੜੇ ਜਾ ਕੇ ਲੱਗਦਾ ਹੈ। ਜਿਉ ਉਡਕੈ ਬੜ ਸਰਪ ਗਇਓ ਬਰਮੀ ਬਰ ਕੈ ਨਹਿ ਅੰਗ ਦਿਖਾਰੇ। ਜਿਉ ਉਡਕੈ ਬੜ ਸਰਪ ਗਇਓ, ਜਿਵੇਂ ਨੇੜਿਓਂ ਬਹੁਤ ਵੱਡਾ ਸੱਪ ਲੰਘ ਗਿਆ, ਬਰਮੀ ਬਰ ਕੈ ਨਹਿ ਅੰਗ ਦਿਖਾਰੇ। ਭਾਵ ਕਿ ਇੰਨੀ ਤੇਜ਼ ਜਾਏ ਵੀ ਉਹ ਦਿਸੇ ਵੀ ਨਾ, ਬਸ ਸ਼ੂਕ ਸੁਣਾਈ ਦੀ ਸੀ। ਤੀਸ਼ਨ ਪੀਸ਼ਨ ਸੂਰਿਓ ਨੀਸ਼ਤ ਛਾਲ ਉਛਾਲਤ ਕੀ ਲਖ ਛਾਤੀ। ਇਹ ਫਿਰ ਆਪਣੇ ਆਪ ਨੂੰ ਬਚਾਉਣ ਵਾਸਤੇ ਸਾਹਿਬਾਂ ਦੇ ਤੀਰਾਂ ਤੋਂ ਉਛਲਦਾ ਹੈ, ਪਰ ਉਛਲਦੇ ਹੋਏ ਇਹਦੀ ਛਾਤੀ ਦੇ ਵਿੱਚ ਇੱਕ ਤੀਰ ਲੱਗਦਾ ਹੈ। ਪਾਏ ਪਸਾਰ ਪਰਿਓ ਤਬ ਹੂੰ ਕਰ ਮੈਂ ਰਹਿ ਕੀ ਕਰਵਾਰ ਕੰਪਾਤੀ। ਉੱਥੇ ਭਵਾਂਟਣੀਆਂ ਖਾਂਦਾ ਡਿੱਗਿਆ। ਭਾਰ ਪਰਿਓ ਸਰ ਸ਼ੂਕ ਕਢਿਓ ਧਰ ਜੂੰ ਉਤਲਿਓ ਉਪਮਾ ਉਪਜਾਤੇ। ਭਾਵ ਇਸ ਤਰ੍ਹਾਂ ਉਪਮਾ ਬਣਦੀ ਹੈ ਉਹਦੇ ਡਿੱਗਣ ਦੀ। ਉਛਲਦੀ ਦੀ ਛਾਤੀ ਵਿੱਚ ਤੀਰ ਵੱਜਦਾ ਹੈ, ਘੁੰਮਣ ਘੇਰੀਆਂ ਖਾ ਕੇ ਧਰਤੀ ਤੇ ਡਿੱਗਦਾ ਹੈ। ਪੈਰ ਪਸਰ ਗਏ ਨੇ, ਅੱਖਾਂ ਅੱਡੀਆਂ ਗਈਆਂ ਹਨ। ਮਾਇਓ ਸੋ ਬੇਗ ਵਿਸਾਲ ਬਹਿਓ ਧਰ ਤੇ ਛਿਨ ਮੂਲ ਧਰੈ ਪੈ ਪਾਤੇ। ਇਤਿਹਾਸਕਾਰ ਕਹਿੰਦਾ ਮਾਨੋ ਵੱਡੇ ਵੇਗ ਦੀ ਵਾਯੂ ਨਾਲ ਬ੍ਰਿਛ ਜਿਹੜਾ ਜਿਵੇਂ ਮੁੱਢ ਤੋਂ ਡਿੱਗ ਪੈਂਦਾ ਨਾ ਧਰਤੀ ਤੇ, ਇਸੇ ਤਰ੍ਹਾਂ ਨਾਹਰ ਖਾਨ ਜਿਹੜਾ ਉਹ ਆਪਣੇ ਆਪ ਨੂੰ ਨਾ ਸੰਭਾਲਦਾ ਹੋਇਆ, ਸਾਹਿਬਾਂ ਦੇ ਤੀਰ ਦੇ ਵਾਰ ਨੂੰ ਨਾ ਸਹਿੰਦਾ ਹੋਇਆ ਧਰਤੀ ਤੇ ਡਿੱਗਿਆ ਮੌਤ ਦੇ ਮੂੰਹ ਪਿਆ ਹੈ। ਮੁਗਲ ਜੋ ਪਠਾਨ ਬਲੋਕ ਤੇ ਭੈ ਪਾਏ ਪਹਾਂ ਦਬ ਕੇ ਪਿਛਵਾਏ। ਜਦੋਂ ਇਸ ਤਰ੍ਹਾਂ ਮੁਗਲ ਸਿਪਾਹੀਆਂ ਨੇ ਵੇਖਿਆ, ਪੈਰ ਦੱਬ ਕੇ ਪਿੱਛੇ ਹਟਣੇ ਸ਼ੁਰੂ ਹੋ ਗਏ। ਮਰਦੂਦ ਹੈ ਖਵਾਜ ਦੀਵਾਰ ਕੁਸਾਇਓ ਮਹਿ ਬੈਠ ਰਹਿਓ ਤਨ ਨਾਉ ਕੁਸਾਈ। ਖਵਾਜਾ ਮਰਦੂਦ ਜਿਹੜਾ ਇਹਨੇ ਸਰੀਰ ਨਾਲ ਆਇਆ, ਲੁੱਕ ਕੇ ਬਹਿ ਗਿਆ। ਫਿਰ ਇਹ ਵੀ ਨੇੜੇ ਦੇ ਨਾਲ ਜਾਂਦਾ ਸੀ ਵੀ ਆਪਾਂ ਫੜਾਂਗੇ ਗੁਰੂ ਸਾਹਿਬਾਂ ਨੂੰ। ਪਟ ਔਰ ਪੇ ਹੋਏ ਹਰਾਨ ਭਏ ਸਰਦਾਰ ਮਹਾਨ ਹਨਿਓ ਸਰ ਆਈ। ਸਾਰੇ ਮੁਗਲ ਸਿਪਾਹੀ ਹੈਰਾਨ ਹੋ ਗਏ ਵੀ ਸਾਡਾ ਸਰਦਾਰ ਮਾਰਿਆ ਗਿਆ।
ਗਨ ਤੀਰ ਦਫੰਗ ਹਨੈ ਥਿਰ ਹਵੈ ਕਰ ਪੈਰ ਨ ਘਾਲਤ ਹੈ ਅਗਵਾਈ। ਉੱਥੇ ਟਿਕ ਗਏ, ਪੈਰ ਰੁਕ ਗਏ ਇਹਨਾਂ ਦੇ, ਅੱਗੇ ਨਹੀਂ ਜਾ ਰਹੇ। ਖਵਾਜਾ ਦੁਰਿਓ ਲਾਕੈ ਕਤ ਤਾਇ ਹੋਏ ਗੈਰਤ ਖਾਨ ਕਰੀ ਚਪਲਾਈ। ਕੂਣ ਦਵਾਰ ਕੋ ਆਵਣ ਲਾਗ ਪਰਿਓ ਜੈ ਨਹਰ ਖਾਇਆ ਅਗਵਾਈ। ਇੱਕ ਹੋਰ ਖਾਨ ਖਵਾਜੇ ਨੂੰ ਛਿਪਿਆ ਦੇਖ ਕੇ, ਨਾਹਰ ਖਾਨ ਦੀ ਗਲਤ ਹੋਈ ਵੇਖ ਕੇ ਅਣਖ ਵਿੱਚ ਆ ਕੇ ਚਲਾਕੀ ਕੀਤੀ। ਕਿਲ੍ਹੇ ਦੀ ਕੰਧ ਪਾਸ ਜਿੱਥੇ ਨਾਹਰ ਖਾਂ ਪਿਆ ਸੀ ਉੱਥੇ ਆਉਣ ਲੱਗਾ। ਗੈਰਤ ਖਾਂ ਨਾਮੇ ਸਰਦਾਰ ਨੇ ਇਹ ਚਲਾਕੀ ਕਰਕੇ ਸਤਿਗੁਰਾਂ ਤੇ ਵਾਰ ਕਰਨ ਦੀ ਕੋਸ਼ਿਸ਼ ਕੀਤੀ। ਸ੍ਰੀ ਗੁਰੂ ਡੀਠ ਪਰਿਓ ਤਬ ਹੂੰ ਤਤਕਾਲ ਹੀ ਤੀਰ ਲੈ ਜਿਹ ਛੇਦ ਦਸਾਈ। ਸਤਿਗੁਰਾਂ ਨੇ ਦੂਜਾ ਤੀਰ ਕਿਲ੍ਹੇ ਤੇ ਚੜਾਇਆ, ਇਹਨੂੰ ਵੇਖਿਆ, ਇਹਦੇ ਵੱਲ ਸ਼ਿਸ਼ ਟਿਕਾਈ ਹੈ। ਐ ਚਿਤ ਸ਼ੋਰ ਦਇਓ ਸਰ ਘੂਰ ਗਇਓ ਅਰ ਊਰ ਦਇਓ ਉਥਲਾਈ। ਇਹ ਜਦੋਂ ਆ ਰਿਹਾ ਸੀ, ਸਾਹਿਬਾਂ ਨੇ ਖਿੱਚ ਕੇ ਤੀਰ ਛੱਡਿਆ। ਇਹ ਜਿਹੜਾ ਸਰਦਾਰ ਸੀ ਗੈਰਤ ਖਾਂ, ਇਹਦੀ ਛਾਤੀ ਵਿੱਚ ਲੱਗਦਾ ਹੈ। ਫਿਰ ਇਹ ਵੀ ਉੱਥੇ ਪੁਆਟਣੀਆਂ ਖਾਂਦਾ ਡਿੱਗ ਪੈਂਦਾ ਹੈ। ਦਵੈ ਸਰਦਾਰ ਹਤੇ ਜਬ ਜਉ ਤਬ ਸਾਇਓ ਦੁਆਰ ਕੀ ਤਿਆਗਤ ਨਾਹੀ। ਜਦੋਂ ਦੋ ਸਰਦਾਰਾਂ ਨੂੰ ਮੌਤ ਦੇ ਮੂੰਹ ਪਿਆ ਵੇਖਿਆ ਤੇ ਖਵਾਜਾ ਜਿਹੜਾ ਉਹ ਲੁੱਕ ਕੇ ਆਪਣੀ ਜਿੰਦ ਬਚਾਉਣ ਦੀ ਕੋਸ਼ਿਸ਼ ਕਰਦਾ ਹੈ। ਕਾਇਰ ਹਵੈ ਥਿਰ ਹੋਤ ਭਏ ਨ ਆਏ ਸਕੇ ਸੁਬਦਾਨ ਕੇ ਮਾਹੀ। ਇਹ ਕਾਇਰ ਬਣ ਗਏ, ਡਰਪੋਕ, ਡਰ ਗਿਆ ਦਾ ਮਨ ਸਾਹਮਣੇ ਆਉਣ ਤੋਂ ਹੁਣ ਲੁੱਕ ਰਿਹਾ ਹੈ। ਦਿਸ਼ਾਗਣ ਛਤਰ ਬਲੋਕਤ ਬਾਣਨ ਕੀ ਬਰਖਾ ਤਜ ਤਾਹੀ। ਬੇਦਤ ਪੰਚੈ ਸਾਤ ਕਨੋ ਦਸ ਮਾਰ ਹਜ਼ਾਰੋਂ ਕੀ ਬਿਨ ਸਾਹੀ। ਸਤਿਗੁਰਾਂ ਦੇ ਤੀਰਾਂ ਦੀ ਵਾਛੜ ਦੇ ਨਾਲ ਹਜ਼ਾਰਾਂ ਦਾ ਨਾਸ਼ ਹੋ ਰਿਹਾ। ਸਿੰਘ ਵੱਖਰਾ ਨੁਕਸਾਨ ਕਰ ਰਹੇ ਨੇ। ਖਵਾਜਾ ਇੱਥੋਂ ਲੁੱਕ ਕੇ ਫਿਰ ਭੱਜਦਾ ਹੈ। ਅੱਗੇ ਸਾਹਿਬ ਜੰਗ ਕਿਵੇਂ ਕਰ ਰਹੇ ਨੇ, ਜੰਗ ਜਾਰੀ ਹੈ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ, ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰੂ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਪਾਇਆ ਸਹਿ ਛੇਤੀ ਘਰ ਵਜੀਆਂ ਬਾਜਾਂ।
ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ।
ਹੋਵਰੀ ਮੇਰਾ ਮਨ ਜਿਨੀ
ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲੇ।
ਹਰਿ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਣਾ।
ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰ।
ਸਭਨਾ ਗਲਾਂ ਸਮਰੱਥ ਸੁਆਮੀ, ਸੋ ਕਿਉ ਮਨੁ ਵਿਸਾਰੇ।
ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲ।
ਸਾਚੀ ਸਾਹਿਬਾ ਕਿਆ ਨਾਹੀ ਕਰ ਤੇਰਾ।
ਤੇਰੇ ਸਭ ਰਹਿ ਜਿਸ ਪਾਵਾ।
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੈ।
ਨਾਮ ਜਿਨ ਮੇਰਾ ਵਸਿਆ ਵਾਜੇ
ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਕਰ ਤੇਰਾ, ਸਾਚਾ ਨਾਮ ਮੇਰਾ ਆਧਾਰੋ।
ਸਾਚ ਨਾਮ ਆਧਾਰ ਮੇਰਾ ਬਿਨ ਭੁਖਾ ਸਭ
ਪਰਸ਼ਾਨ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਠਾਕੁਰ ਵਿਟੋ ਜੁਤੀਆਂ ਬਲਿਹਾਰ।
ਕਹੈ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ ਵਾਜੇ।
ਪੰਜ ਸ਼ਬਦ ਕਰ ਸੁਭਾਗੇ ਕਰ ਸੁਭਾਗੇ ਸ਼ਬਦ ਵਾਜੇ ਕਲਾ ਜਿਤ ਕਰਤਾ
ਹਿੰਦੂ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ।
ਕਰ ਕਰਮ ਪਾਇਆ ਤੁਝ ਵਸੇ ਨਾਮ ਹਰ ਕੈ ਲਾਗ।
ਕੈ ਨਾਨਕ ਦਾਸ ਕੋ ਆਦਤ ਕਰਨ ਹਦ ਵਾਜੇ, ਆਨੰਦ ਸੁਣੋ ਵਡ ਭਾਗਿਓ, ਸਗਲ ਮਨੋਰਥ ਪਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਦੂਖ ਰੋਗ ਸੰਤਾਪ ਉਤਰੇ। ਸੁਣੀ ਸੱਚੀ ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਪਰ ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਦਿਵਸ ਰਾਤ ਦੁਇ ਦਾਈ ਦਾਇਆ ਖੇਲੈ। ਚੰਗਿਆਈਆਂ ਬੁਰਿਆਈਆਂ ਵਾਜੈ, ਕਰਮੀ ਆਪੋ ਆਪਣੀ ਕੇ। ਜਿਨੀ ਨਾਮ ਧਿਆਇਆ ਗਏ, ਨਾਨਕ ਤੇ ਮੁਖ ਉਜਲੇ ਕੇਤੀ। ਜਿਨੀ ਨਾਮ ਧਿਆਇਆ ਗਏ ਮਸ਼ਕਤ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਮ ਠਾਕੁਰ ਤੁਮ।